ਰਾਮਪੁਰਾ ਫੂਲ ਟੀ ਪੁਆਇੰਟ ਤੇ ਬਹੁਤ ਭਿਆਨਕ ਐਕਸੀਡੈਂਟ ਹੋਇਆ। ਟਰੱਕ ਡਰਾਈਵਰ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਔਰ ਜੋ ਐਕਸੀਡੈਂਟ ਹੋਇਆ ਮੌਕੇ ਤੇ, ਉਸ ਵਿੱਚ ਸਰਬਜੀਤ ਕੌਰ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ ਔਰ ਉਹਨਾਂ ਦੀਆਂ ਦੋ ਬੱਚੀਆਂ, ਜਿਹੜੀ ਵੱਡੀ ਕੁੜੀ ਹੈ 11-12 ਸਾਲ ਦੀ ਹੈ ਜਸਮੀਨ ਕੌਰ, ਉਸ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ ਔਰ ਉਹਨਾਂ ਦੀ ਜਿਹੜੀ ਛੋਟੀ ਬੇਟੀ ਹੈ, ਛੋਟੀ ਕੁੜੀ ਹੈ ਸਹਿਜਪ੍ਰੀਤ, ਉਹ ਹਜੇ ਠੀਕ ਹੈ, ਉਹਨਾਂ ਨੂੰ ਕੋਈ ਸੱਟ ਨਹੀਂ ਲੱਗੀ। ਜੋ ਐਕਸੀਡੈਂਟ ਦਾ ਕਾਰਨ ਦੱਸਿਆ ਜਾ ਰਿਹਾ, ਉਹ ਅੱਗੇ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ।
ਕਿਤੇ ਕੰਮ ਕੁੰਮ ਕਰਾਉਂਦਾ ਹੋਊਗਾ ਯਾਰ, ਆਹ ਦੇ ਰੰਗ।
ਰੰਗ ਤੇ ਭੇਜੀ ਸੀ ਗੱਡੀ ਇਹ।
ਹਾਂ, ਰੰਗ ਲਾਉਣ ਜਾਂਦੇ ਤਾਂ ਹੀ ਨਹੀਂ ਪਾਈਪਾਂ ਲਾਈਆਂ ਵੀ ਚੱਲ ਉੱਥੇ ਕੱਢ ਦਿਆਂਗੇ।
ਆ ਪਾਈਪ ਲੱਗੀ ਪਈ ਹੈ। ਪਾਈਪਾਂ ਲਾਈਆਂ ਪਈਆਂ ਭੈਣ ਦੇ ਵੀ ਗੱਡੀ ਰੁਕੇ ਕਿੱਥੇ।
ਬ੍ਰੇਕਾਂ ਵਾਲੀਆਂ ਇਹ?
ਬ੍ਰੇਕਾਂ ਵਾਲੀ।
ਬ੍ਰੇਕਾਂ ਵਾਲੀਆਂ ਨੇ।
ਹਾਂ, ਲੱਗੀ ਨਹੀਂ, ਇਹ ਕੰਮ ਤੇ ਤੋਰਿਆ ਸੀ ਕਿਤੇ ਰੰਗ ਰੁੰਗ ਨੂੰ ਹੀ। ਕੰਜਰ ਨੇ ਇਹਨਾਂ ਨੇ ਕਰਕੇ ਕਿਤੇ ਜ਼ਿਆਦਾ ਦਿਮਾਗ ਚੋਂ ਨਿਕਲ ਗਈ ਗੱਲ ਤੇ ਜਾਂ।
ਕੱਲਾ ਘੋੜਾ ਰੁਕਦਾ ਨਹੀਂ ਨਾ ਮੇਰਾ ਹਾਲਾ। ਟਰਾਲੀ ਦੀਆਂ।
ਇਹ ਪ੍ਰੈਸ਼ਰ ਵਾਲੀਆਂ ਪਾਈਪਾਂ ਨਾ ਲੱਗੇ ਹੋਣ ਕਾਰਨ ਘੋੜਾ ਰੁਕਿਆ ਨਹੀਂ, ਪ੍ਰੋਪਰ ਬ੍ਰੇਕ ਨਹੀਂ ਲੱਗੇ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ।
ਗਈ ਹੋਈ ਜ਼ਿਆਦਾ ਬ੍ਰੇਕਾਂ ਮਾਰਦੇ ਤੋਂ।
ਡਰਾਈਵਰ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਔਰ ਇਸ ਟਰੱਕ ਨੂੰ ਵੀ ਥਾਣੇ ਦੇ ਵਿੱਚ ਲਿਜਾ ਰਹੇ ਨੇ। ਆ ਪ੍ਰੈਸ਼ਰ ਵਾਲੀਆਂ ਪਾਈਪਾਂ ਜਿਸ ਕਾਰਨ, ਜਿਸ ਨਾਲ ਇਹ ਰੁਕਦਾ।
ਇਹ ਲਾਉਣੀਆਂ ਐਂ ਹੀ ਪਈਆਂ ਬਈ।
ਇਹ ਲਾ ਕੇ ਇਸ ਨੂੰ ਥਾਣੇ ਦੇ ਵਿੱਚ ਹਿਰਾਸਤ ਦੇ ਵਿੱਚ ਡਰਾਈਵਰ ਨੂੰ ਤੇ ਟਰੱਕ ਨੂੰ ਲੈ ਲਿਆ ਪੁਲਿਸ ਨੇ ਔਰ ਅੱਗੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਉਹਨਾਂ ਦੇ ਫਾਦਰ ਸਾਹਿਬ ਨੂੰ ਤਾਂ ਦੱਸ। 12-13 ਸਾਲਾਂ ਦੀ ਕੁੜੀ ਹੈ।
ਦੂਜੀ ਛੋਟੀ ਹੈ?
ਹਾਂਜੀ, ਉਹ ਛੋਟੀ ਹੈ ਜੀ।